ਕਾਂਡ 39ਵਾਂ। ਇਹ ਘਟਨਾ ਕੀਕਣ ਹੋਈ? ਇਸ ਤਰ੍ਹਾਂ, ਇੱਕ ਦਿਨ ਕੈਲਸ਼ਰ ਕਿਲ੍ਹੇ ਦੇ ਚਾਰ ਗੋਲ ਅੰਦਾਜ਼ਾਂ ਵਿੱਚੋਂ ਇੱਕ ਨੂੰ ਸਮੁੰਦਰ ਦੇ ਕੰਢੇ ਬਰੇਤੀ ਉੱਤੇ ਇੱਕ ਬੋਤਲ ਪਈ ਨਜ਼ਰੀਂ ਆਈ, ਜਿਹੜੀ ਸਮੁੰਦਰ ਦੀ ਸੈਲਾਬ ਨਾਲ ਇੱਕਦਮ ਹਰੀ ਹੋਈ ਸੀ। ਉਸ ਉਤਲਾ ਕਾਰਕ ਵੀ ਇਸ ਹਰਿਆਈ ਵਿੱਚ ਲੁਕਿਆ ਹੋਇਆ ਸੀ। ਉਹ ਗੋਲ ਅੰਦਾਜ਼ ਬੋਤਲ ਚੁੱਕ ਕੇ ਕਿਲ੍ਹੇ ਦੇ ਕਰਨੈਲ ਕੋਲ ਲੈ ਗਿਆ ਤੇ ਕਰਨੈਲ ਨੇ ਇੰਗਲੈਂਡ ਦੇ ਹਾਈ ਐਡਮਿਰਲ ਪਾਸ ਭੇਜ ਦਿੱਤੀ। ਐਡਮਿਰਲ ਦਾ ਮਤਲਬ ਹੈ ਐਡਮਿਰਾਲਟੀ ਮਹਿਕਮੇ ਦਾ ਅਫ਼ਸਰ। ਇਹੋ ਮਹਿਕਮਾ ਹੈ ਜਿਸ ਦੇ ਜ਼ਿੰਮੇ ਸਮੁੰਦਰ ਵਿੱਚੋਂ ਪ੍ਰਾਪਤ ਹੋਏ ਹਰ ਇੱਕ ਮਾਲ ਦੀ ਦੇਖ-ਭਾਲ ਦਾ ਕੰਮ ਹੁੰਦਾ ਹੈ। ਉਸ ਦਾ ਉਸ ਸਮੇਂ ਦਾ ਅਫ਼ਸਰ ਐਡਮਿਰਲ ਸੀ ਬਾਰਕਿਲਫੀਡਰੋ, ਜਿਸ ਨੇ ਇਹ ਅਹੁਦਾ ਮਹਾਰਾਣੀ ਏਨ ਪਾਸੋਂ ਪ੍ਰਾਪਤ ਕੀਤਾ ਸੀ। ਬਾਰਕਿਲਫੀਡਰੋ ਨੇ ਬੋਤਲ ਵਿਚਲਾ ਕਾਗਜ਼ ਰਾਣੀ ਕੋਲ ਪਹੁੰਚਾ ਦਿੱਤਾ। ਰਾਣੀ ਨੇ ਤੁਰੰਤ ਇਸ ਮਾਮਲੇ ਨੂੰ ਆਪਣੇ ਹੱਥ ਵਿੱਚ ਲੈ ਲਿਆ। ਪਤਾ ਨਹੀਂ ਕਿਉਂ ਰਾਣੀ ਨੂੰ ਇਸ ਮਾਮਲੇ ਨਾਲ ਇੰਨੀ ਦਿਲਚਸਪੀ ਪੈਦਾ ਹੋ ਗਈ ਸੀ। ਇਸ ਤੋਂ ਬਾਅਦ ਰਾਣੀ ਨੇ ਇੱਕ ਵਜ਼ੀਰ ਤੋਂ ਇਸ ਮਾਮਲੇ ਬਾਰੇ ਰਾਏ ਲਈ, ਪਰ ਨਾਲ ਹੀ ਉਸ ਨੂੰ ਗੁਪਤ ਰੱਖਣ ਦੀ ਹਿਦਾਇਤ ਕਰ ਦਿੱਤੀ। ਇਹ ਸੀ ਲਾਰਡ ਚਾਂਸਲਰ, ਜੋ ਸ਼ਾਹੀ ਘਰਾਣੇ ਦੇ ਸਾਰੇ ਮੈਂਬਰਾਂ, ਉਹਨਾਂ ਦੇ ਹੱਕਾਂ ਹਕੂਕਾਂ ਤੇ ਉਹਨਾਂ ਦੀਆਂ ਪਦਵੀਆਂ ਬਾਰੇ ਪੂਰੀ ਜਾਣਕਾਰੀ ਰੱਖਦਾ ਸੀ। ਉਸ ਸਮੇਂ ਲਾਰਡ ਚਾਂਸਲਰ ਵਿਲੀਅਮ ਕਾਊਪਰ ਸੀ। ਵਿਲੀਅਮ ਕਾਊਪਰ ਨੇ ਇੱਕ ਵਾਰੀ ਇਹ ਸਿਧਾਂਤ ਪੇਸ਼ ਕੀਤਾ ਕਿ ਇੰਗਲੈਂਡ ਦੇ ਰਾਜ ਘਰਾਣੇ ਵਿੱਚ ਕਿਸੇ ਲਾਰਡ ਦੀ ਖੋਹੀ ਗੁਆਚੀ ਹੋਈ ਪਦਵੀ 100 ਸਾਲ ਤੀਕ ਵੀ ਉਸ ਨੂੰ ਵਾਪਸ ਦਿੱਤੀ ਜਾ ਸਕਦੀ ਹੈ, ਜੇ ਕਾਨੂੰਨ ਉਸ ਦੇ ਹੱਕ ਵਿੱਚ ਹੋਵੇ। ਕਿਉਂਕਿ ਬੋਤਲ ਦਾ ਸਬੰਧ ਵੀ ਇੱਕ ਲਾਰਡ ਦੀ ਗੁਆਚੀ ਜਾਂ ਖੋਹੀ ਹੋਈ ਪਦਵੀ ਨਾਲ ਸੀ, ਇਸ ਲਈ ਇਹ ਮਾਮਲਾ ਰਾਣੀ ਤੇ ਲਾਰਡ ਚਾਂਸਲਰ ਦੋਹਾਂ ਲਈ ਦਿਲਚਸਪ ਬਣ ਗਿਆ। ਅੰਦਰ ਖਾਨੇ ਇਸ ਮਾਮਲੇ ਦੀ ਪੜਤਾਲ ਸ਼ੁਰੂ ਹੋ ਗਈ ਤੇ ਬੜੇ ਜ਼ੋਰ-ਸ਼ੋਰ ਨਾਲ। ਸਰਾਂ ਵਿੱਚ ਉਤਰੇ ਹੋਏ ਪੰਡਾਂ ਦੇ ਇੱਕ ਤਮਾਸ਼ੇ ਗ੍ਰੀਨ ਬਾਕਸ ਨੇ ਇਸ ਮਾਮਲੇ ਨੂੰ ਸਭ ਤੋਂ ਜ਼ਿਆਦਾ ਮਦਦ ਦਿੱਤੀ। ਗ੍ਰੀਨ ਬਾਕਸ ਦੇ ਬੂਹੇ ਅੱਗੇ ਇੱਕ ਫੱਟਾ ਲੱਗਾ ਹੋਇਆ ਸੀ, ਜਿਸ ਉੱਤੇ ਟੌਮ ਦੀ ਪ੍ਰਾਪਤੀ ਦਾ ਹਾਲ ਲਿਖਿਆ ਸੀ। ਦੂਜੇ ਪਾਸੇ ਬੋਤਲ ਵਿਚਲੇ ਪਰਚੇ ਤੋਂ ਆਰਡਕਵਾਨਨ ਨਾਮੇ ਕੈਦੀ ਦਾ ਪਤਾ ਚੱਲਦਾ ਸੀ, ਸੋ ਉਹ ਵੀ ਅਜੇ ਮਰਿਆ ਨਹੀਂ ਸੀ। ਚੈਥਮ ਜੇਲ੍ਹ ਵਿੱਚ ਮੌਜੂਦ ਮਿਲਿਆ। ਉਸ ਨੂੰ ਝਟਪਟ ਸਾਊਥਵਰਕ ਜੇਲ੍ਹ ਵਿੱਚ ਲਿਆਂਦਾ ਗਿਆ। ਇਸ ਤੋਂ ਛੁੱਟ ਸਵਿਟਜ਼ਰਲੈਂਡ ਵਿੱਚੋਂ ਵੀ ਇਸ ਮਾਮਲੇ ਨਾਲ ਸਬੰਧ ਰੱਖਣ ਵਾਲੀਆਂ ਸਾਰੀਆਂ ਗੱਲਾਂ ਦਾ ਪਤਾ ਲਾਇਆ ਗਿਆ ਤੇ ਮਾਲੂਮ ਹੋਇਆ ਕਿ ਬੋਤਲ ਵਿਚਲੀਆਂ ਸਭ ਗੱਲਾਂ ਸੱਚੀਆਂ ਸਨ।
ਲੂਸਾਨ ਦੇ ਦਫ਼ਤਰਾਂ ਵਿੱਚੋਂ ਪੁਰਾਣੇ ਕਾਗਜ਼ ਕਢਵਾਏ ਗਏ। ਉਹਨਾਂ ਵਿੱਚੋਂ ਲਾਰਡ ਲੀਨਸ ਕਲੈਨਚਾਰਲੀ ਦੇ ਪ੍ਰਦੇਸ ਵਿੱਚ ਵਿਆਹ ਦਾ ਸਰਟੀਫਿਕੇਟ, ਬੱਚੇ ਦੇ ਜਨਮ ਦਾ ਸਰਟੀਫਿਕੇਟ ਤੇ ਬੱਚੇ ਦੇ ਮਾਂ-ਪਿਓ ਦੇ ਮਰਨ ਦੀਆਂ ਤਰੀਕਾਂ, ਇਹਨਾਂ ਸਭ ਚੀਜ਼ਾਂ ਦੀਆਂ ਨਕਲਾਂ ਕਢਾਈਆਂ ਗਈਆਂ ਤਾਂ ਜੋ ਸਭ ਕਾਰਵਾਈ ਕਾਨੂੰਨ ਮੁਤਾਬਿਕ ਸਿਰੇ ਚੜ੍ਹਾਈ ਜਾ ਸਕੇ। ਬੇੜੀ ਵਿੱਚ ਡੁੱਬ ਚੁੱਕੇ ਆਦਮੀਆਂ, ਜਿਨ੍ਹਾਂ ਦੇ ਦਸਤਖ਼ਤ ਬੋਤਲ ਵਾਲੇ ਪਰਚੇ ਵਿੱਚ ਸਨ, ਵਿੱਚੋਂ ਕਈਆਂ ਦੇ ਦਸਤਖ਼ਤ ਸਰਕਾਰੀ ਪੁਰਾਣੇ ਕਾਗਜ਼ਾਂ ਵਿੱਚੋਂ ਪ੍ਰਾਪਤ ਕਰਕੇ ਮਿਲਾਏ ਗਏ, ਜੋ ਬੋਤਲ ਵਾਲੇ ਦਸਤਖ਼ਤਾਂ ਨਾਲ ਠੀਕ ਮਿਲਦੇ ਸਨ। ਇਹੋ ਜਿਹੇ ਅਨੇਕਾਂ ਸਬੂਤ ਮਿਲ ਜਾਣ ਤੋਂ ਬਾਅਦ ਲਾਰਡ ਚਾਂਸਲਰ ਨੇ ਰਾਏ ਦਿੱਤੀ ਕਿ ਟੌਮ ਨੂੰ ਲਾਰਡ ਕਲੈਨਚਾਰਲੀ ਦੀ ਪਦਵੀ ਤੇ ਉਸ ਦੀ ਸਾਰੀ ਜਾਇਦਾਦ ਵਾਪਸ ਦਿਵਾਈ ਜਾਵੇ। ਰਾਣੀ ਏਨ ਨੂੰ ਟੌਮ ਦੀ ਕਰੂਪਤਾ ਦਾ ਪਤਾ ਮਿਲ ਚੁੱਕਾ ਸੀ। ਉਹ ਆਪਣੀ ਭੈਣ ਜੋਸ਼ੀਆਨਾ ਨੂੰ, ਜਿਸ ਨੂੰ ਕਿ ਕਾਨੂੰਨਨ ਸਵਰਗਵਾਸੀ ਕਲੈਨਚਾਰਲੀ ਦੀ ਜਾਇਦਾਦ ਦਿੱਤੀ ਗਈ ਸੀ, ਨੁਕਸਾਨ ਨਹੀਂ ਸੀ ਪਹੁੰਚਾਉਣਾ ਚਾਹੁੰਦੀ। ਇਸ ਲਈ ਉਸਨੇ ਕਿਰਪਾ ਕਰਕੇ ਇਹ ਫੈਸਲਾ ਕਰ ਲਿਆ ਕਿ ਇਸ ਨਵੇਂ ਲਾਰਡ ਨਾਲ, ਅਰਥਾਤ ਟੌਮ ਨਾਲ ਹੀ ਡਚੇਸ ਜੋਸ਼ੀਆਨਾ ਦਾ ਵਿਆਹ ਕਰ ਦਿੱਤਾ ਜਾਵੇ। ਹੁਣ ਲਾਰਡ ਕਲੈਨਚਾਰਲੀ ਦੀ ਮੁੜ ਥਾਪਨਾ ਦਾ ਮਾਮਲਾ ਬਿਲਕੁਲ ਸਹਿਜ ਸੀ, ਕਿਉਂਕਿ ਕਾਨੂੰਨ ਅਨੁਸਾਰ ਇਹੋ ਜੋ ਟੌਮ ਲਾਰਡ ਕਲੈਨਚਾਰਲੀ ਸਾਬਤ ਹੋ ਚੁੱਕਾ ਸੀ। ਇਸ ਲਈ ਇਸ ਮਾਮਲੇ ਨੂੰ ਹਾਊਸ ਆਫ ਲਾਰਡਜ਼ ਵਿੱਚ ਪੇਸ਼ ਕਰਨ ਦੀ ਵੀ ਲੋੜ ਨਹੀਂ ਸੀ। ਲਾਰਡ ਚਾਂਸਲਰ ਦੀ ਸਲਾਹ ਨਾਲ ਹੀ ਰਾਣੀ ਨੇ ਨਵੇਂ ਲਾਰਡ ਨੂੰ ਉਸ ਦੀ ਪਦਵੀ ਉੱਤੇ ਕਾਇਮ ਕਰ ਸਕਦੀ ਸੀ। ਬਾਰਗਿਲਫੀਡਰੋ ਨੇ ਸਭ ਗੱਲਾਂ ਦਾ ਪ੍ਰਬੰਧ ਕਰ ਰੱਖਿਆ ਸੀ। ਉਸਨੇ ਇਸ ਮਾਮਲੇ ਨੂੰ ਛੇਕੜ ਤੀਕ ਐਸਾ ਲੁਕਵਾਂ ਰੱਖਿਆ ਕਿ ਨਾ ਤਾਂ ਜੋਸ਼ੀਆਨਾ ਨੂੰ ਤੇ ਨਾ ਹੀ ਲਾਰਡ ਡੇਵਿਡ ਨੂੰ ਇਸ ਬਾਰੂਦੀ ਸੁਰੰਗ ਦਾ ਪਤਾ ਲੱਗਾ, ਜਿਹੜੀ ਕਿ ਉਹਨਾਂ ਦੇ ਪੈਰਾਂ ਹੇਠ ਪੁੱਟੀ ਜਾ ਰਹੀ ਸੀ। ਜੋਸ਼ੀਆਨਾ ਨੂੰ ਧੋਖਾ ਦੇਣਾ ਸੁਖਾਲਾ ਸੀ, ਕਿਉਂਕਿ ਉਸਨੇ ਆਪਣੇ ਆਸ-ਪਾਸ ਹੰਕਾਰ ਦੀ ਕੰਧ ਉਸਾਰ ਰੱਖੀ ਸੀ। ਉਹ ਆਪ ਹੀ ਸਭ ਤੋਂ ਵੱਖਰੀ ਰਹਿੰਦੀ ਸੀ। ਬਾਕੀ ਰਿਹਾ ਲਾਰਡ ਡੇਵਿਡ, ਜੋ ਉਸ ਨੂੰ ਰਾਣੀ ਨੇ ਸਮੁੰਦਰੋਂ ਪਾਰ ਫਲੈਂਡਰਸ ਦੇ ਕੰਢੇ ਭੇਜ ਦਿੱਤਾ ਸੀ। ਉਹ ਬਦਨਸੀਬ ਆਪਣੀ ਪਦਵੀ ਤੋਂ ਵਾਂਝਿਆ ਜਾਣ ਵਾਲਾ ਸੀ, ਪਰ ਉਸ ਨੂੰ ਇਸ ਗੱਲ ਦਾ ਚਿੱਤ ਚੇਤਾ ਵੀ ਨਹੀਂ ਸੀ। ਰਾਣੀ ਏਨ ਬੜੀ ਪ੍ਰਸੰਨ ਸੀ। ਉਸ ਨੂੰ ਆਪਣੀ ਭੈਣ ਲਈ ਕਰੂਪ ਵਰ ਤੇ ਭਣਵਈਏ ਲਈ ਭੁੱਖ ਨੰਗ ਤੇ ਨਾਮੋਸ਼ੀ ਦਾ ਮਿਲਣਾ ਪਸੰਦ ਸੀ।
ਰਾਣੀ ਐਨ ਨੂੰ ਕੇਵਲ ਇੰਨਾ ਹੀ ਪਤਾ ਸੀ ਕਿ ਉਸ ਦੀ ਭੈਣ ਦਾ ਬਣਨ ਵਾਲਾ ਪਤੀ ਟੌਮ ਕਰੂਪ ਹੈ। ਬਾਰਕਿਲਫੀਡਰੋ ਨੇ ਰਾਣੀ ਨੂੰ ਇਹ ਨਹੀਂ ਸੀ ਦੱਸਿਆ ਕਿ ਟੌਮ ਦੀ ਕਰੂਪਤਾ ਕਿੱਡੀ ਬੀਭਤਸ ਹੈ ਤੇ ਉਸ ਨੂੰ ਕਿਵੇਂ ਕਰੂਪ ਕੀਤਾ ਗਿਆ। ਨਾ ਹੀ ਰਾਣੀ ਨੂੰ ਇੰਨੇ ਵੇਰਵੇ ਪੁੱਛਣ ਦੀ ਲੋੜ ਸੀ। ਪਰ ਇੱਕ ਗੱਲ ਹੈ, ਜੇ ਰਾਣੀ ਨੂੰ ਪਤਾ ਲੱਗ ਜਾਂਦਾ ਕਿ ਵਾਸਤਵ ਵਿੱਚ ਟੌਮ ਇਤਨਾ ਕਰੂਪ ਹੈ, ਤਾਂ ਉਹ ਜੋਸ਼ੀਆਨਾ ਨਾਲ ਭਾਵੇਂ ਕਿੰਨੀ ਵੀ ਖਾਰਬਾਜ਼ੀ ਰੱਖਦੀ ਸੀ, ਟੌਮ ਨੂੰ ਉਸ ਦਾ ਪਤੀ ਬਣਾਉਣ ਦਾ ਭੁੱਲ ਕੇ ਵੀ ਨਾਂ ਨਾ ਲੈਂਦੀ। ਆਖਿਰ ਤਾਂ ਉਸ ਦਾ ਹਿਰਦਾ ਵੀ ਇਸਤਰੀ ਹਿਰਦਾ ਸੀ। ਬਾਰਕਿਲਫੀਡਰੋ ਵਰਗੇ ਧੂਰਤ ਆਦਮੀ ਨੂੰ ਵੀ ਮੂੰਹੋਂ ਮੰਗੀ ਮੁਰਾਦ ਮਿਲੀ। ਉਹ ਜੋਸ਼ੀਆਨਾ ਨਾਲ ਖਾਰ ਰੱਖਦਾ ਸੀ। ਉਹ ਉਸ ਨੂੰ ਦੁਖੀ, ਨਿਰਾਸ਼ ਤੇ ਕੁੜ੍ਹਦੀ ਵੇਖਣਾ ਚਾਹੁੰਦਾ ਸੀ ਤੇ ਵੇਖ ਕੇ ਖੁਸ਼ ਹੋਣਾ ਚਾਹੁੰਦਾ ਸੀ। ਚੋਖੇ ਚਿਰ ਤੋਂ ਉਹ ਇਸੇ ਤਰ੍ਹਾਂ ਦੇ ਕਿਸੇ ਮਾਮਲੇ ਦੀ ਭਾਲ ਵਿੱਚ ਸੀ, ਜੋ ਅਚਾਨਕ ਹੀ ਬੋਤਲ ਵਾਲਾ ਭੇਦ ਖੁੱਲ੍ਹ ਗਿਆ ਤੇ ਉਸ ਦੀ ਮੁਰਾਦ ਪੂਰੀ ਹੋਈ, ਕਿਉਂਕਿ ਇਸ ਬੋਤਲ ਦੀ ਕਿਰਪਾ ਨਾਲ ਉਹ ਜੋਸ਼ੀਆਨਾ ਨੂੰ ਦੁਖੀ ਕਰ ਸਕੇਗਾ। ਉਹ ਖੁਸ਼ੀ ਤੇ ਹੰਕਾਰ ਨਾਲ ਫੁੱਲ ਉੱਠਿਆ। ਬਾਰਕਿਲਫੀਡਰੋ ਨੇ ਹੀ ਗ੍ਰੀਨ ਬਾਕਸ ਦੇ ਫੱਟੇ ਤੋਂ ਇਹ ਮਜ਼ਮੂਨ ਪੜ੍ਹਿਆ ਸੀ, "ਇੱਥੇ ਟੌਮ ਰਹਿੰਦਾ ਹੈ, ਜਿਹੜਾ 10 ਸਾਲ ਦੀ ਉਮਰੇ 29 ਜਨਵਰੀ 1690 ਨੂੰ ਪੋਰਟਲੈਂਡ ਦੇ ਕੰਢੇ ਤੇ ਇਕੱਲਾ ਛੱਡ ਦਿੱਤਾ ਗਿਆ ਸੀ।" ਕਿਉਂਕਿ ਬਾਰਕਿਲਫੀਡਰੋ ਨੇ ਬੋਤਲ ਵਿਚਲਾ ਮਜ਼ਮੂਨ ਪੜ੍ਹਿਆ ਹੋਇਆ ਸੀ, ਇਸ ਲਈ ਤਾਰੀਖ਼, ਮਹੀਨਾ ਤੇ ਸਾਲ ਮਿਲਾਣ ਤੋਂ ਬਾਅਦ ਉਸ ਨੂੰ ਝੱਟ ਸਮਝ ਆ ਗਈ ਸੀ ਕਿ ਹੋਵੇ ਨਾ ਤਾਂ ਇਹੋ ਹੀ ਲਾਰਡ ਲੀਨਸ ਕਲੈਨਚਾਰਲੀ ਦਾ ਅਸਲੀ ਪੁੱਤਰ ਹੈ। ਉਹ ਸੋਚਦਾ, ਬਸ ਹੁਣ ਉਸ ਹੰਕਾਰਨ ਜੋਸ਼ੀਆਨਾ ਦਾ ਸਾਰਾ ਮਾਣ ਚੂਰ ਹੋ ਜਾਵੇਗਾ ਤੇ ਲਾਰਡ ਡੇਵਿਡ, ਜਿਹੜਾ ਸਵਰਗਵਾਸੀ ਲਾਰਡ ਕਲੈਨਚਾਰਲੀ ਦਾ ਪੁੱਤਰ ਅਖਵਾ ਕੇ ਉਸ ਦੀ ਦੌਲਤ ਤੇ ਲਾਰਡਸ਼ਿਪ ਦਾ ਮਾਲਕ ਬਣਿਆ ਬੈਠਾ ਹੈ, ਇਹ ਤਾਂ ਬਸ ਸੁੱਕੇ ਪੱਤਰ ਵਾਂਗ ਉੱਡ ਜਾਵੇਗਾ। ਜੋਸ਼ੀਆਨਾ ਨੂੰ ਵਰ ਮਿਲੇਗਾ ਇੱਕ ਵਿੰਗੇ ਮੂੰਹ ਵਾਲਾ ਨਟ। ਇਹ ਕੁਝ ਸੋਚਣ ਤੋਂ ਛੁੱਟ ਬਾਰਕਿਲਫੀਡਰੋ ਨੇ ਲੱਗਦੇ ਹੱਥ ਇੱਕ ਹੋਰ ਵੀ ਰਾਹ ਕੱਢ ਲਿਆ, ਤਰੱਕੀ ਆਪਣੀ ਦਾ। ਉਸ ਸੋਚਿਆ, ਨਵੇਂ ਲਾਰਡ ਨੂੰ ਇੱਕ ਸਹਾਇਕ ਦੀ ਜ਼ਰੂਰ ਲੋੜ ਹੋਵੇਗੀ, ਤਾਂ ਫਿਰ ਮੈਂ ਹੀ ਇਸ ਕੰਮ ਨੂੰ ਕਿਉਂ ਨਾ ਸੰਭਾਲਾਂ? ਨਾਲੇ ਮੈਂ ਟੌਮ ਉੱਤੇ ਰੋਅਬ ਦਾ ਸਿੱਕਾ ਵੀ ਜਮਾ ਲਵਾਂਗਾ, ਕਿਉਂਕਿ ਇਹ ਸਭ ਕੁਝ ਉਸ ਨੂੰ ਮੇਰੀ ਤੁਫ਼ੈਲ ਹੀ ਤਾਂ ਮਿਲ ਰਿਹਾ ਹੈ। ਅਸਲ ਵਿੱਚ ਤਾਂ ਉਹ ਮੇਰਾ ਹੀ ਬਣਾਇਆ ਹੋਇਆ ਲਾਰਡ ਹੋਵੇਗਾ।
ਉਸ ਨੇ ਸਾਰੀ ਤਿਆਰੀ ਅੰਦਰਖਾਨੇ ਹੀ ਕਰ ਰੱਖੀ ਸੀ। ਸਭ ਤੋਂ ਵੱਧ ਚਿੰਤਾ ਉਸ ਨੂੰ ਇਸ ਗੱਲ ਦੀ ਸੀ ਕਿ ਇਹ ਸਾਰਾ ਮਾਮਲਾ ਜਦੋਂ ਖੁੱਲ੍ਹੇ, ਨਾਟਕੀ ਜਿਹੇ ਢੰਗ ਨਾਲ ਇੱਕਦਮ ਹੀ ਖੁੱਲ੍ਹੇ। ਸਾਰਾ ਕੰਮ ਪੂਰੇ ਹੋ ਜਾਣ ਤੇ ਉਹ ਕਾਨੂੰਨੀ ਜ਼ਾਬਤੇ ਪੁਰਜੇ ਹੋਣ ਤੀਕ ਰੁਕਿਆ ਰਿਹਾ ਤੇ ਭੇਦ ਖੁੱਲ੍ਹਣਾ ਨਹੀਂ ਸੀ ਪਾਇਆ, ਕਿਉਂਕਿ ਸ਼ੁਰੂ ਤੋਂ ਹੀ ਮਾਮਲੇ ਨੂੰ ਗੁਪਤ ਰੱਖਣ ਦਾ ਹੁਕਮ ਸੀ। ਹਾਰਡ ਕਵਾਨਨ ਤੋਂ ਟੌਮ ਦੀ ਪਛਾਣ ਕਰਵਾਈ ਜਾ ਚੁੱਕੀ ਸੀ। ਉੱਥੇ ਵਾਰਕਿਲਫੀਡਰੋ ਵੀ ਮੌਜੂਦ ਸੀ, ਜਿਸ ਦਾ ਸਿੱਟਾ ਅਸੀਂ ਵੇਖ ਚੁੱਕੇ ਹਾਂ। ਰਾਣੀ ਉਸ ਸਮੇਂ ਵਿੰਡਸਰ ਵਿੱਚ ਰਹਿੰਦੀ ਸੀ। ਇਸ ਵਿੱਚ ਇੱਕ ਲਾਭ ਇਹ ਸੀ ਕਿ ਉੱਥੇ ਰਹਿਣ ਨਾਲ ਮਹਿਲਾਂ ਦੇ ਖੜਯੰਤਰ ਤੇ ਜਨਤਾ ਦੇ ਵਿਚਾਲੇ ਬਹੁਤ ਸਾਰਾ ਪਰਦਾ ਰਹਿੰਦਾ ਹੈ। ਇਸ ਮਾਮਲੇ ਵਿੱਚ ਜਿਨ੍ਹਾਂ ਲੋਕਾਂ ਦਾ ਸ਼ਾਮਲ ਹੋਣਾ ਜ਼ਰੂਰੀ ਸੀ, ਕੇਵਲ ਉਹਨਾਂ ਨੂੰ ਹੀ ਇਸ ਦਾ ਪਤਾ ਸੀ। ਜਿਸ ਦਿਨ ਟੌਮ ਨੂੰ ਕਾਲ ਕੋਠੜੀ ਵਿੱਚ ਲਿਜਾ ਕੇ ਉਸ ਨੂੰ ਲਾਰਡ ਕਲੈਂਚਾਰਲੀ ਪ੍ਰਮਾਣਿਤ ਕੀਤਾ ਗਿਆ, ਉਸੇ ਦਿਨ ਰਾਣੀ ਨੇ ਆਪਣੀ ਬੱਘੀ ਭੇਜ ਕੇ ਜੋਸ਼ੀਆਨਾ ਨੂੰ ਲੰਦਨ ਤੋਂ ਵਿੰਡਸਰ ਬੁਲਾ ਘੱਲਿਆ। ਜੋਸ਼ੀਆਨਾ ਲਈ ਹੁਕਮ ਮੰਨਣਾ ਜ਼ਰੂਰੀ ਸੀ। ਭੈਣ ਸਮਝ ਕੇ ਭਾਵੇਂ ਨਾ ਸਹੀ, ਪਰ ਰਾਣੀ ਸਮਝ ਕੇ ਤਾਂ ਜ਼ਰੂਰੀ ਸੀ। ਉਹ ਤੁਰੰਤ ਵਿੰਡਸਰ ਪਹੁੰਚ ਕੇ ਉੱਥੋਂ ਵਾਲੇ ਆਪਣੇ ਕਾਰਲੀਅਨ ਲਾਜ ਵਿੱਚ ਜਾ ਪਹੁੰਚੀ। ਜਦ ਜੋਸ਼ੀਆਨਾ ਵਿੰਡਸਰ ਪਹੁੰਚ ਕੇ ਰਾਣੀ ਦੇ ਮਹਿਲ ਵਿੱਚ ਦਾਖਲ ਹੋਈ ਤਾਂ ਦਰਬਾਨ ਨੇ ਉਸ ਨੂੰ ਕਿਹਾ, ਰਾਣੀ ਇਸ ਵੇਲੇ ਲਾਰਡ ਚਾਂਸਲਰ ਨਾਲ ਗੱਲਬਾਤ ਕਰ ਰਹੀ ਹੈ, ਇਸ ਲਈ ਅੱਜ ਉਹ ਉਸ ਨਾਲ ਮੁਲਾਕਾਤ ਨਹੀਂ ਕਰ ਸਕਦੀ। ਇਸ ਲਈ ਰਾਣੀ ਦੀ ਆਗਿਆ ਹੈ ਕਿ ਉਹ ਕਾਰਲੀਅਨ ਲਾਜ ਵਿੱਚ ਰਹੇ ਤੇ ਜਦ ਦੂਸਰੇ ਦਿਨ ਰਾਣੀ ਜਾਗੇ ਤਾਂ ਸਿੱਧੀ ਆ ਕੇ ਉਸ ਦਾ ਹੁਕਮ ਸੁਣੇ। ਜੋਸ਼ੀਆਨਾ ਨੇ ਈਰਖਾ ਨਾਲ ਸੜਦਿਆਂ ਆਪਣੇ ਨਿਵਾਸ ਅਸਥਾਨ ਵਿੱਚ ਪ੍ਰਵੇਸ਼ ਕੀਤਾ। ਗੁੱਸੇ ਦੇ ਮਾਰੇ ਉਸਨੇ ਆਪਣੇ ਸਾਰੇ ਨੌਕਰਾਂ ਨੂੰ ਮਹਿਲ ਤੋਂ ਬਾਹਰ ਚਲੇ ਜਾਣ ਦਾ ਹੁਕਮ ਦਿੱਤਾ ਤੇ ਬਿਨਾਂ ਖਾਧਿਆਂ ਪੀਤਿਆਂ ਸੌਣ ਕਮਰੇ ਵਿੱਚ ਚਲੀ ਗਈ। ਜਦ ਉਹ ਵਿੰਡਸਰ ਪਹੁੰਚੀ ਤਾਂ ਉਸ ਨੂੰ ਪਤਾ ਲੱਗਾ ਕਿ ਲਾਰਡ ਡੇਵਿਡ ਦੂਸਰੇ ਦਿਨ ਉੱਥੇ ਆਉਣ ਵਾਲਾ ਹੈ, ਕਿਉਂਕਿ ਉਸ ਨੂੰ ਸਮੁੰਦਰ ਪਾਰ ਬੈਠੇ ਨੂੰ ਆਗਿਆ ਮਿਲੀ ਹੈ ਕਿ ਉਹ ਮੁੜ ਵਾਪਸ ਆਵੇ ਤੇ ਰਾਣੀ ਦਾ ਹੁਕਮ ਸੁਣੇ।